ਪਿੰਡ ਭੈਣੀ ਦੇ ਲੋਕਾਂ ਵੱਲੋਂ ਨੇੜਲੇ ਪਿੰਡ ਦਾ ਗੰਦਾ ਪਾਣੀ ਪਿੰਡ ਵਿੱਚ ਪੈਣ ਤੋਂ ਰੋਕਣ ਲਈ ਧਰਨਾ ਲਗਾਇਆ ਗਿਆ। ਅੱਜ 12ਵੇਂ ਦਿਨ ਵੀ ਪੁੱਜ ਗਿਆ, ਜਿਸ ਵਿੱਚ ਸੈਂਕੜੇ ਪਿੰਡ ਭੈਣੀ ਦੇ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਸਮੇਂ ਧਰਨੇ ਨੂੰ ਉਸ ਸਮੇਂ ਹੋਰ ਬਲ ਮਿਲਿਆ, ਜਦੋਂ ਮਜ਼ਦੂਰ ਕਿਸਾਨ ਜਥੇਬੰਦੀਆਂ ਵੱਲੋਂ ਧਰਨੇ ਵਿੱਚ ਪਹੁੰਚ ਕੇ ਹਮਾਇਤ ਦਾ ਐਲਾਨ ਕਰ ਦਿੱਤਾ ਗਿਆ। ਇਸ ਸਮੇਂ ਸ਼ਾਮਲ ਜਥੇਬੰਦੀਆਂ, ਜਿਸ ਵਿੱਚ ਦਿਹਾਤੀ ਮਜ਼ਦੂਰ ਸਭਾ, ਕਿਰਤੀ ਕਿਸਾਨ ਯੂਨੀਅਨ, ਜਮਹੂਰੀ ਕਿਸਾਨ ਸਭਾ ਦੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਹਾਜ਼ਰ ਸਨ। ਇਸ ਸਮੇਂ ਸੰਤੋਖ ਸਿੰਘ ਸੰਧੂ, ਪਰਮਜੀਤ ਰੰਧਾਵਾ, ਜਰਨੈਲ ਫਿਲੌਰ, ਕੁਲਦੀਪ ਫਿਲੌਰ ਦੇ ਅੰਦੋਲਨ ਦੀ ਪੂਰਨ ਹਮਾਇਤ ਦਾ ਐਲਾਨ ਕੀਤਾ। ਜਿਸ ਸਮੇਂ ਪਿੰਡ ਭੈਣੀ ਦੇ ਵਾਸੀਆਂ ਨੇ ਦੱਸਿਆ ਕਿ ਪ੍ਰਸ਼ਾਸਨ ਪੁਲਿਸ ਦੀ ਸਹਾਇਤਾ ਨਾਲ ਪਿੰਡ ਵਿੱਚ ਗੰਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦਾ ਪਿੰਡ ਵਾਸੀਆਂ ਵਿੱਚ ਰੋਸ ਹੈ। ਉਹਨਾਂ ਨੇ ਕਿਹਾ ਕਿ ਪਿੰਡ ਵਾਸੀ ਹਰ ਧੱਕੇ ਦਾ ਮੁਕਾਬਲਾ ਕਰਨ ਲਈ ਹਮੇਸ਼ਾ ਤਿਆਰ ਹਨ। ਇਸ ਮੌਕੇ ਸਰਪੰਚ ਰਾਮ ਲੁਭਾਇਆ ਭੈਣੀ, ਇਕਬਾਲ ਸਿੰਘ ਬਿੱਟਾ, ਪਰਮਜੀਤ ਸਿੰਘ, ਨਿਰਮਲ ਸਿੰਘ ਸਰਪੰਚ ਮੀਆਂਵਾਲ, ਗੁਰਮੁਖ ਸਿੰਘ ਮੀਆਂਵਾਲ, ਸੁਨੀਲ ਕੁਮਾਰ ਭੈਣੀ, ਪਰਮਜੀਤ, ਬਲਵਿੰਦਰ ਕੁਮਾਰ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਨਾ ਜੀ ਨਿਰਮਲਜੀਤ, ਪਿੰਡ ਮੀਓਵਾਲ ਤੋਂ ਸਰਪੰਚ ਆ ਮੈਂ ਜੀ। ਇੱਥੇ ਇੱਕ ਮਸਲਾ ਕਾਫੀ ਦਿਨਾਂ ਤੋਂ ਆ ਜਿਹੜਾ ਧਰਨਾ ਲਗਾਇਆ ਹੋਇਆ ਪਿੰਡ ਭੈਣੀ ਨੇ ਤੇ ਹਰੀਪੁਰ ਦੇ ਜਿਹੜੇ ਆਪਣਾ ਪਿੰਡ ਆ, ਇਹ ਗੰਦੇ ਪਾਣੀ ਦੀ ਜਿਹੜੀ ਨਿਕਾਸੀ ਆ ਉਹ ਪਿੰਡ ਭੈਣੀ ਤੇ ਪਿੰਡ ਮੀਓਵਾਲ ਦੇ ਵੱਲ ਨੂੰ ਪਾਉਣ ਜਾ ਰਹੇ ਆ, ਜਿਹਦੇ ਨਾਲ ਕਿ ਕਾਫੀ ਫਸਲਾਂ ਜਿਹੜੀਆਂ ਮੂਹਰੇ ਪ੍ਰਭਾਵਿਤ ਹੋ ਰਹੀਆਂ ਤੇ ਜਿਹੜੇ ਪਿੰਡ ਦਾ ਪੀਣ ਵਾਲਾ ਪਾਣੀ ਆ ਉਹਦਾ ਵੀ ਕਾਫੀ ਨੁਕਸਾਨ ਹੋ ਰਿਹਾ। ਅਸੀਂ ਪ੍ਰਸ਼ਾਸਨ ਨੂੰ ਤੇ ਮੌਜੂਦਾ ਸਰਕਾਰ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਹੱਕ ਆ ਉਹ ਸਾਨੂੰ ਦਵਾਇਆ ਜਾਵੇ ਤੇ ਗੰਦਾ ਪਾਣੀ ਜਿਹੜਾ ਹਰੀਪੁਰ ਆ ਪਿੰਡ ਮੀਓਵਾਲ ਤੇ ਹਰੀ ਭੈਣੀ ਵਿੱਚ ਪਾ ਰਿਹਾ, ਉਹਨੂੰ ਬੰਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਮੈਂ ਜੀ ਗੁਰਮੁਖ ਸਿੰਘ, ਪਿੰਡ ਮੀਓਵਾਲ ਤੋਂ ਜੀ। ਅਸੀਂ ਲਗਭਗ 12 ਤੋਂ 13 ਦਿਨ ਤੇ ਇੱਥੇ ਪਿੰਡ ਭੈਣੀ ਨਾਲ ਰਲ ਕੇ ਸਮੂਹ ਮੀਓਵਾਲ ਪਿੰਡ ਸੰਘਰਸ਼ ਕਰ ਰਹੇ ਹਾਂ ਜੀ, ਜੋ ਕਿ ਹਰੀਪੁਰ ਪਿੰਡ ਦਾ ਪਾਣੀ ਗੰਦਾ ਨਜਾਇਜ਼ ਗੈਰ ਕਾਨੂੰਨੀ ਢੰਗ ਨਾਲ ਸਾਡੇ ਪਿੰਡ ਵਿੱਚ, ਦੋਹਾਂ ਪਿੰਡਾਂ ਵਿੱਚ ਪਾਇਆ ਜਾ ਰਿਹਾ ਜੀ। ਅਸੀਂ ਪ੍ਰਸ਼ਾਸਨ ਕੋਲ, ਬੀਡੀਓ ਦਫ਼ਤਰ ਕੋਲ ਵੀ ਪਹੁੰਚ ਕੀਤੀ ਹੈ, ਪਰ ਸਾਡੀ ਕਿਸੇ ਵੀ ਦਫ਼ਤਰ ਅੱਗੇ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਆਵਾਜ਼ ਆਪਣੀ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ, ਤਾਂ ਜੋ ਸਾਡੀ ਸੁਣਵਾਈ ਹੋ ਸਕੇ, ਤਾਂ ਜੋ ਸਾਡੇ ਉੱਪਰ ਇਹ ਅੱਤਿਆਚਾਰ ਆ ਉਹਨੂੰ ਰੋਕਿਆ ਜਾ ਸਕੇ। ਅਸੀਂ ਆਪਣੀ ਆਵਾਜ਼ ਕੇਸ ਵੀ ਕੀਤਾ ਜੀ, ਅਦਾਲਤ ਤੱਕ ਵੀ ਲਗਾਏ ਆ, ਪਰ ਸਾਨੂੰ ਹਰੇਕ ਪਾਸਿਓਂ ਦਬਾਇਆ ਜਾ ਰਿਹਾ ਹੈ।
ਇਹ ਦੱਸਿਓ, ਜਿਹੜਾ ਇਹ ਪਾਈਪ ਪਾ ਰਹੇ ਆ, ਇਹ ਸਰਕਾਰੀ ਫੰਡ ਨਾਲ?
ਨਹੀਂ, ਇਹ ਜੀ NRI fund ਆ ਜੀ। ਇਹ NRI ਵੀਰਾਂ ਨੇ ਇਲੈਕਸ਼ਨ ਵਿੱਚ ਇਸ ਪਾਰਟੀ ਦੀ ਸਪੋਰਟ ਕੀਤੀ ਸੀ, ਉਹਦੇ ਆਧਾਰ ਤੇ ਸਰਕਾਰ ਇਹਨਾਂ ਨੂੰ ਬੈਨੀਫਿਟ ਦੇ ਰਹੀ ਆ ਜੀ।
ਤਾਂ ਜੋ ਇਹਨਾਂ ਦੀ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਦੀ ਮਦਦ ਕਰ ਰਹੀ ਹੈ ਜੀ। ਸਾਨੂੰ ਨਾਇਬ ਤਹਿਸੀਲਦਾਰ ਵੀ ਮੌਕੇ ਤੇ ਅਫਸਰ ਆਏ ਸੀ, ਕੱਲ੍ਹ ਵੀ ਸਾਨੂੰ ਦਬਕੇ ਮਾਰੇ, ਜੇ ਤੁਸੀਂ ਇਸ ਕੰਮ ਨੂੰ ਰੋਕਿਆ ਤਾਂ ਤੁਹਾਡੇ ਉੱਤੇ ਨਜਾਇਜ਼ ਪਰਚੇ ਕੀਤੇ ਜਾਣਗੇ। ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਇਸ ਧਰਨੇ ਲਈ ਪੱਕੇ ਤੌਰ ਤੇ ਬੈਠੇ ਹਾਂ। ਜੇ ਕੱਲ੍ਹ ਨੂੰ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਆ ਜਾਂ ਹਰੀਪੁਰ ਵਾਲੇ ਧੱਕੇ ਨਾਲ ਸਾਡੇ ਪਿੰਡ 'ਚ ਪਾਣੀ ਪਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਅਸੀਂ ਆਪਣੇ ਸ਼ਾਂਤਮਈ ਤਰੀਕੇ ਨਾਲ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਰੰਤੂ ਜੇਕਰ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਉਹਦਾ ਪੁਲਿਸ ਪ੍ਰਸ਼ਾਸਨ, ਫਿਲੌਰ ਤੇ ਸਿਵਲ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ ਜੀ।
ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਸਾਨੂੰ ਅੱਜ ਹੀ ਸਵੇਰੇ ਸਾਡੇ ਮੀਓਵਾਲ ਵਾਲੇ ਸਾਥੀਆਂ ਨੇ ਦੱਸਿਆ ਵੀ ਮਤਲਬ ਆਹ ਮਸਲਾ ਆ ਵੀ ਸਾਡੇ ਪਿੰਡਾਂ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ, ਜਿਹਦੇ ਵਿੱਚੋਂ ਅਸੀਂ ਫੌਰੀ ਅੱਜ ਇੱਥੇ ਪਹੁੰਚੇ ਆ। ਅਸੀਂ ਮਤਲਬ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ। ਦੇਖੋ, ਉਹਨਾਂ ਸਾਥੀਆਂ ਨੂੰ ਅਪੀਲ ਕਰਦੇ ਆ, ਹਰੀਪੁਰ ਵਾਲਿਆਂ ਨੂੰ, ਵੀ ਦੇਖੋ, ਤੁਸੀਂ ਆਪਣਾ ਗੰਦਾ ਪਾਣੀ ਦੂਜੇ ਦੇ ਵਿੱਚ ਪਿੰਡਾਂ 'ਚ ਨਾ ਪਾਓ। ਕਿਰਪਾ ਕਰਕੇ ਜੇ ਤੁਸੀਂ ਆਪਣੇ ਪਿੰਡ ਦਾ ਸੁਧਾਰ ਕਰਨਾ, ਉਹ ਪਿੰਡਾਂ ਆਪਣਾ ਪਾਣੀ ਜਿਹੜਾ ਉਹ ਰੀਚਾਰਜ ਕਰੋ ਉਹਨੂੰ, ਮਤਲਬ ਜਿਹੜਾ ਪਾਣੀ ਨੂੰ ਸੋਧ ਕੇ ਤੁਸੀਂ ਫਸਲਾਂ ਨੂੰ ਲਾ ਸਕਦੇ ਆ, ਉਹ ਸੋਧ ਕੇ ਪਾਣੀ ਤੁਸੀਂ ਜਿਹੜਾ ਆ ਉਹ ਥੱਲੇ ਧਰਤੀ ਰੀਚਾਰਜ ਕਰ ਸਕਦੇ ਆ, ਜਿਹਦੇ ਨਾਲ ਲੈਵਲ ਵੀ ਉੱਚੇ ਆਏਗਾ। ਪਰ ਉਹ ਜਿਹੜਾ ਇਸ ਪਿੰਡ ਦੇ ਵਿੱਚ ਪਾਣੀ ਪਾਉਣਾ, ਅਸੀਂ ਕਹਿੰਦੇ ਆ ਉਹ ਗੈਰ ਜ਼ਿੰਮੇਵਾਰਤਾ ਆ। ਵੀ ਕਿਰਪਾ ਕਰਕੇ ਉਹਨਾਂ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਜਥੇਬੰਦੀਆਂ ਵੱਲੋਂ ਚੇਤਾਵਨੀ ਦਿੰਦੇ ਆ ਵੀ ਕਿਸੇ ਕੀਮਤ ਤੇ ਵੀ ਇਹ ਜਿਹੜਾ ਪਾਣੀ ਨਾ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਪੈਣ ਦਿੱਤਾ ਜਾਏਗਾ। ਕਿਉਂਕਿ ਮਤਲਬ ਜੇ ਹੁਣ ਉਹ ਆਪਣੇ ਵਾਲਾ ਗੰਦ ਕੱਢ ਕੇ ਇਹਨਾਂ ਦੇ ਪਿੰਡਾਂ 'ਚ ਪਾਉਣਗੇ, ਇਹ ਪਿੰਡ ਤਾਂ ਪਹਿਲਾਂ ਡੁੱਬ ਜਾਂਦੇ ਆ। ਹੱਲੇ ਮੀਂਹ ਜਿਹੜਾ ਪੰਜਾਬ 'ਚ ਪੈਂਦਾ, ਤੁਸੀਂ ਦੇਖਿਆ ਹੋਣਾ ਐਤਕੀਂ ਮੀਂਹ ਪੰਜਾਬ 'ਚ ਪਿਆ ਨਹੀਂ ਤਾਂ ਅੱਧੋਂ ਜ਼ਿਆਦਾ ਪੰਜਾਬ ਡੁੱਬ ਗਿਆ। ਤੇ ਅਸੀਂ ਵੀ ਆਪਣਾ ਏਰੀਆ ਹੈ, ਇਹਨਾਂ ਸਾਰਿਆਂ ਸਾਥੀਆਂ ਨੂੰ ਪਤਾ, ਅਸੀਂ ਆਹ ਬੰਨ੍ਹ ਮਸੀਂ ਬਚਾਇਆ। 15 ਦਿਨ ਸਾਡੀਆਂ ਜਥੇਬੰਦੀਆਂ ਬੰਨ੍ਹ ਦੇ ਉੱਤੇ ਬੈਠੀਆਂ ਨੇ, ਜਿੰਨਾ ਚਿਰ ਪਾਣੀ ਉਤਰਿਆ ਨਹੀਂ। ਤੇ ਅਸੀਂ ਇਲਾਕੇ ਦੇ ਲੋਕਾਂ ਨੇ, ਜਥੇਬੰਦੀਆਂ ਨੇ ਮਸੀਂ ਇਹ ਬੰਨ੍ਹ ਬਚਾਇਆ। ਇਸ ਕਰਕੇ ਇਹ ਤਾਂ ਪਹਿਲਾਂ ਡੁੱਬੇ ਹੁੰਦੇ ਆ, ਅਸੀਂ ਹੋਰ ਨਹੀਂ ਡੁੱਬਣ ਦੇਵਾਂ ਕਿਸੇ ਕੀਮਤ ਤੇ ਵੀ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਭਾਈ ਇਹਦਾ ਪ੍ਰਬੰਧ ਤੁਸੀਂ ਕਰੋ, ਸਰਕਾਰ ਕਰੇ ਇਹਦਾ ਪ੍ਰਬੰਧ, ਕਿਉਂਕਿ ਲੋਕਾਂ ਨੂੰ ਆਪਸ ਵਿੱਚ ਨਾ ਲੜਾਓ ਤੁਸੀਂ, ਜਿਹਦੇ ਕਰਕੇ ਇਹ ਜਥੇਬੰਦੀਆਂ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ। ਅਸੀਂ ਇਹਨਾਂ ਪਿੰਡਾਂ ਦੇ ਨਾਲ ਵਾਂ ਤੇ ਜੇ ਉਹਨਾਂ ਨੇ ਵੀ ਕੋਈ ਸਾਡੇ ਨਾਲ ਗੱਲ ਕਰਨੀ ਹੋਵੇ ਹਰੀਪੁਰ ਵਾਲੇ, ਉਹ ਸਾਡੇ ਨਾਲ ਬਾ ਦਲੀਲ ਗੱਲ ਕਰ ਸਕਦੇ ਆ। ਅਸੀਂ ਜਥੇਬੰਦੀਆਂ ਵਾਲੇ ਬੈਠੇ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਫੇਰ ਦੁਬਾਰਾ ਮੰਗ ਕਰਦੇ ਆ ਕਿ ਜੇ ਇਹਦੇ ਮਤਲਬ ਤੁਸੀਂ ਇਹਨਾਂ ਲੋਕਾਂ ਦੇ ਨਾਲ ਧੱਕਾ ਕੀਤਾ ਤੇ ਜਥੇਬੰਦੀਆਂ ਇਹਨਾਂ ਤੋਂ ਮੋਹਰੇ ਹੋ ਕੇ ਲੜਨਗੀਆਂ। ਇਸ ਕਰਕੇ ਭਾਈ ਇਹ ਸਾਡੇ ਲੋਕ ਆ, ਸਾਡੇ ਕਿਸਾਨ ਮਜ਼ਦੂਰ ਆ, ਜਿਨ੍ਹਾਂ ਦੀ ਅਸੀਂ ਰਾਖੀ ਕਰਾਂਗੇ। ਤੁਹਾਡੇ ਚੈਨਲ ਵਾਲੇ ਵੀਰਾਂ ਦਾ, ਪੀਟੀਸੀ ਨਿਊਜ਼ ਦਾ ਤੇ ਬਾਕੀ ਚੈਨਲ ਵਾਲੇ ਜਿਹੜੇ ਤੁਸੀਂ ਸਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾ ਰਹੇ ਆ, ਅਸੀਂ ਤੁਹਾਡੇ ਧੰਨਵਾਦੀ ਹਾਂ ਆਪਣੀਆਂ ਜਥੇਬੰਦੀਆਂ ਵੱਲੋਂ। ਧੰਨਵਾਦ ਜੀ।